Deo Sugarcane Alma ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਇਹ ਗੰਨਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕਣਕ ਦੇ ਵਿੱਚ ਲਾਇਆ ਸੀ ਅਸੀਂ। ਦੋ ਵਾਰੀ ਪਹਿਲਾਂ ਇਹਨੂੰ ਵਿੱਚੋਂ ਛੋਟੇ ਟਰੈਕਟਰ ਦੇ ਨਾਲ ਵਾਹਿਆ ਔਰ ਅੱਜ ਅਸੀਂ ਇਹਨੂੰ ਤੀਸਰੀ ਵਾਰ ਵਾਹ ਰਹੇ ਹਾਂ ਵਿੱਚੋਂ ਜਿਹੜਾ ਛੋਟੇ ਟਰੈਕਟਰ ਮਿੰਨੀ ਦੇ ਨਾਲ, ਕੁਬੋਟਾ ਦੇ ਨਾਲ, ਔਰ ਬਹੁਤ ਗਹਿਰਾ ਜਾ ਰਿਹਾ। 7-8 ਇੰਚ ਤੱਕ ਰੂਟਾਵੇਟਰ ਜਿਹੜਾ ਉਹ ਗਹਿਰਾ, ਜਿਹੜਾ ਉਹਨੂੰ ਪੂਰਾ ਡੂੰਘਾ ਵਾਹੁੰਦਾ, ਬਹੁਤ ਸੋਹਣਾ। ਔਰ ਗੰਨਾ ਜਿਹੜਾ ਜਿਸ ਦਿਨ ਅਸੀਂ ਕਣਕ ਵੱਢੀ ਸੀ ਇਹਦੇ ਵਿੱਚੋਂ, ਮਤਲਬ ਸਿੰਗਲ ਸਿੰਗਲ ਜਿਹੜਾ ਉਹ ਗੰਨਾ ਸੀ। ਔਰ ਅੱਜ ਤੁਸੀਂ ਦੇਖੋ 8-8, 10-10, 8-8, 10-10, 4-4, 5-5, ਮਤਲਬ ਹਰ ਬੂਟਾ ਜਿਹੜਾ ਵਾ ਉਹ ਡਬਲ, 4-4 ਗੁਣਾ, 5-5 ਗੁਣਾ ਜਿਹੜਾ ਉਹ ਹੋ ਗਿਆ। ਔਰ ਇਹ ਬਹੁਤ ਹੀ ਵਧੀਆ ਤਕਨੀਕ ਲੱਗੀ ਆ ਡਬਲ ਫਸਲ ਲੈਣ ਦੀ, ਵਿੱਚ ਕਣਕ, ਵਿੱਚ ਗੰਨਾ। ਔਰ ਗੰਨਾ ਜਿਹੜਾ ਉਹ ਪੂਰਾ ਫੱਗਣ ਵਾਲਾ ਗੰਨਾ, ਜਿਹਨੂੰ ਅਸੀਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਜਾਂ ਫਰਵਰੀ ਵਾਲਾ ਜਾਂ ਮਾਰਚ ਦੇ ਵਿੱਚ ਲਾਉਂਦੇ ਆ ਜਿਹੜਾ ਗੰਨਾ, ਉਹਦੇ ਬਰਾਬਰ ਗੰਨਾ ਇਹ ਨਿਕਲਣਾ, ਕਿਉਂਕਿ ਲੱਗਾ ਇਹ ਵੀ ਮਾਰਚ ਫਰਵਰੀ ਦੇ ਵਿੱਚ ਹੈ, ਫਰਵਰੀ ਲਾਸਟ, ਮਾਰਚ ਸ਼ੁਰੂ ਦੇ ਵਿੱਚ ਲੱਗਾ। ਔਰ ਗੰਨਾ ਬਹੁਤ ਵਧੀਆ ਗਰੋਥ ਕਰ ਰਿਹਾ। ਇੱਥੇ 16 ਕਿੱਲੇ ਦਾ ਟੱਕ ਆ, ਸਾਰੇ ਦਾ ਸਾਰਾ ਇਹ ਕਣਕ ਦੇ ਵਿੱਚ ਹੀ ਸੀ। ਇਹ ਪੂਰਾ ਗੰਨਾ ਜਿਹੜਾ ਇਹ ਬਹੁਤ ਵਧੀਆ ਗਰੋਥ ਕਰ ਰਿਹਾ, ਸਾਰਾ ਗੰਨਾ ਇੱਕ ਟੱਕ। ਔਰ ਸਾਰੀ ਇਹਦੀ ਮਿਹਰਬਾਨੀ ਆ ਜਿਹੜਾ ਬੱਚਾ ਟਰੈਕਟਰਾਂ ਦਾ, ਛੋਟਾ ਟਰੈਕਟਰ ਜਿਹਨੂੰ ਕਹਿ ਦਿੰਦੇ ਆ ਕੁਬੋਟਾ ਮਿੰਨੀ ਟਰੈਕਟਰ, ਇਹ ਸਾਰੀ ਇਹਦੀ ਮਿਹਰਬਾਨੀ ਆ, ਕਿਉਂਕਿ ਕੱਖ ਜਿਹੜਾ ਜੇ ਹੋ ਗਿਆ ਤਾਂ ਫਸਲ ਖਾ ਜਾਏਗਾ, ਫਸਲ ਨਹੀਂ ਹੋਏਗੀ ਫਿਰ। ਤੇ ਸਾਡੇ ਇੱਥੇ ਲਾਗੇ ਕਿਸੇ ਨੇ ਲਾਇਆ ਵੀ ਆ, ਲੇਕਿਨ ਉਹਨਾਂ ਨੇ ਸਿਆੜ ਦੀ ਚੌੜਾਈ ਜਿਹੜੀ ਆ ਉਹ ਘੱਟ ਕਰ ਦਿੱਤੀ ਆ, ਤੇ ਜਿਹਦੇ ਕਰਕੇ ਇਹ ਟਰੈਕਟਰ ਵਿੱਚ ਉਹਦੇ ਚੱਲ ਨਹੀਂ ਸਕਦਾ। ਉਹਦੀ ਬੜੀ ਪ੍ਰੋਬਲਮ ਆ ਰਹੀ ਆ ਉਹਨਾਂ ਨੂੰ। ਉਹ ਹੁਣ ਸਾਰੀ ਗੁਡਾਈ ਕਰਨੀ, ਇੰਨੀ ਗੁਡਾਈ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਆ, ਲੇਬਰ ਖਰਚਾ ਬਹੁਤ ਜ਼ਿਆਦਾ ਚੜ੍ਹਦਾ। ਹੁਣ ਜੇ ਇੰਨਾ ਕੁ ਅਸੀਂ ਗੁਡਾਵਾਂਗੇ ਜਿੰਨਾ ਕੁ ਆਹ ਗੰਨੇ ਦਾ ਸਿਆੜ ਹੈ, ਤੇ ਕੋਈ ਖਾਸ ਖਰਚਾ ਇਹਦੇ ਤੇ ਨਹੀਂ ਚੜ੍ਹਨਾ। ਲੇਕਿਨ ਐਦਾਂ ਅਸੀਂ ਅਗਰ ਗੁਡਾਈ ਕਰਦੇ ਹਾਂ ਪੂਰੇ ਇਹਨੂੰ ਖਾਲੀ ਜਗ੍ਹਾ ਨੂੰ ਵੀ, ਵਿੱਚ ਗੰਨੇ ਨੂੰ ਵੀ, ਤਾਂ ਖਰਚਾ ਬਹੁਤ ਜ਼ਿਆਦਾ ਚੜ੍ਹਦਾ ਵਾ। ਇਸ ਕਰਕੇ ਮਿੰਨੀ ਟਰੈਕਟਰ ਦੇ ਨਾਲ, ਛੋਟੇ ਟਰੈਕਟਰ ਦੇ ਨਾਲ ਜਿਹੜਾ ਵਾ ਉਹ ਖਰਚਾ ਮਤਲਬ ਕੁਛ ਵੀ ਨਹੀਂ, 20% ਖਰਚਾ ਚੜ੍ਹਦਾ ਉਸ ਤੋਂ ਬਾਅਦ ਵਿੱਚ। ਇਦਾਂ 100% ਖਰਚਾ ਅਗਰ ਚੜ੍ਹਦਾ, ਮੰਨ ਲਓ ਅਸੀਂ ਇਦਾਂ ਗੋਡੀ ਕਰਾਉਂਦੇ ਹਾਂ ਤਾਂ ਇਦਾਂ ਦਾ ਗੋਡੀ ਕੋਈ 5000 ਚ ਵੀ ਨਹੀਂ ਕਰਦਾ ਕਿੱਲੇ ਦੀ, ਪੂਰਾ ਥਾਂ ਬਹੁਤ ਔਖਾ ਹੋ ਜਾਂਦਾ ਵਾ।
ਔਰ ਬਹੁਤ ਵਧੀਆ ਤਕਨੀਕ ਆ ਡਬਲ ਫਸਲ ਲੈਣ ਦੀ, ਬਹੁਤ ਸੋਹਣਾ ਔਰ ਮਿਹਨਤ ਘੱਟ, ਖਰਚਾ ਘੱਟ, ਆਮਦਨ ਠੀਕ ਠਾਕ ਵਧੀਆ, ਇੱਕ ਰੋਟੀ ਪਾਣੀ ਚੱਲਣ ਵਾਲੀ ਵਧੀਆ ਆਮਦਨ ਹੈ। ਬੰਦਾ ਕੰਮ ਕਰੇ, ਵਧੀਆ ਰੋਟੀ ਖਾ ਸਕਦਾ, ਕੋਈ ਲੋੜ ਨਹੀਂ ਬਾਹਰ ਅੰਦਰ ਇੱਧਰ ਉੱਧਰ ਭੱਜਣ ਦੀ। ਸਿਰਫ ਇਹ ਆ ਵੀ ਮਿਹਨਤ ਕਰਨੀ ਪੈਂਦੀ ਆ ਤੇ ਜਿਹੜੀ ਲੋਕ ਕਰਕੇ ਖੁਸ਼। ਆਹ ਜਿਹੜੀ ਸਾਈਡ ਹੈ, ਇਹ ਅਸੀਂ ਇੱਕ ਸਿਆੜ ਛੱਡ ਦਿੱਤਾ ਇੱਥੋਂ ਲਾਉਣਾ, ਕਿਉਂਕਿ ਛੋਟਾ ਟਰੈਕਟਰ ਆਉਂਦਾ, ਉਹ ਮੁੜਦਾ ਤੇ ਪ੍ਰੋਬਲਮ ਆਉਂਦੀ ਬਾਅਦ ਵਿੱਚ, ਉਹ ਗੰਨਾ ਜਿਹੜਾ ਉਹ ਸਾਰਾ ਟੁੱਟ ਜਾਂਦਾ। ਵਿੱਚ ਗੰਨਾ ਪੂਰਾ ਵਾ, ਕੋਈ ਨੁਕਸਾਨ ਨਹੀਂ। ਅਗਸਤ ਤੱਕ ਛੋਟੇ ਟਰੈਕਟਰ ਦੇ ਨਾਲ ਜਿੱਦਾਂ ਮਰਜ਼ੀ ਗੰਨੇ ਨੂੰ ਵਾਹੋ। ਸਭ ਤੋਂ ਵੱਡੀ ਇਹਦੀ ਖਾਸੀਅਤ ਇਹ ਆ, ਅਗਸਤ ਸਤੰਬਰ ਤੱਕ ਵਾਹੀ ਜਾਓ ਵਿੱਚੋਂ। ਆਹ ਹੁਣ ਲਾਸਟ ਵਾਰੀ ਰੂਟਾਵੇਟਰ ਮਾਰਨਾ ਅਸੀਂ, ਇਸ ਤੋਂ ਬਾਅਦ ਵਿੱਚ ਪੰਜ ਹੱਲਾਂ ਜਿਹੜੀਆਂ ਨੇ ਉਹ ਫੇਰਨੀਆਂ ਨੇ, ਇੱਕ ਦੋ ਵਾਰੀ ਉਹ ਲੰਘਾ ਦੇਣੀਆਂ ਨੇ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਜਿਹੜੀ ਆ ਉਹ ਮਿੱਟੀ ਚਾੜ੍ਹਨ ਵਾਲਾ ਜਿਹੜਾ ਵਾ ਉਹ ਰੇਜਰ ਮਾਰ ਦੇਣਾ ਸਿੰਗਲ, ਇਹਨੂੰ ਮਿੱਟੀ ਚਾੜ੍ਹ ਦੇਣੀ ਆ, ਬਸ ਗੰਨਾ ਹੋ ਗਿਆ ਜੀ। ਖਰਚਾ ਇਸ ਲਈ ਇੱਥੇ ਬਹੁਤ ਜ਼ਿਆਦਾ ਘੱਟ ਆਉਂਦਾ। ਬਹੁਤ ਵਧੀਆ ਤਕਨੀਕ ਹੈ। ਵੱਧ ਤੋਂ ਵੱਧ ਕਿਸਾਨ ਜਿਹੜੇ ਆ ਉਹ ਇਸ ਵਿਧੀ ਦੇ ਨਾਲ ਜੁੜੋ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰੋ ਤੇ ਦੱਸੋ ਤੁਹਾਨੂੰ ਇਹ ਤਕਨੀਕ ਕਿਵੇਂ ਲੱਗੀ। ਵਧੀਆ ਲੱਗੀ ਹੈ ਤਾਂ ਇਹਦੇ ਨਾਲ ਜੁੜੋ। ਬਹੁਤ ਵਧੀਆ ਸੰਦ ਬਣਾਉਣੇ ਪੈਂਦੇ ਨੇ, ਕੋਈ 10-11 ਲੱਖ ਦਾ ਖਰਚਾ, ਕੋਈ ਜ਼ਿਆਦਾ ਨਹੀਂ। ਇੱਕ ਰੋਟਾਵੇਟਰ ਇਦਾਂ ਦਾ, ਇੱਕ ਇਹ ਟਰੈਕਟਰ, ਪੰਜ ਹੱਲਾਂ, ਰੇਜਰ ਇਹਦੇ ਨਾਲ ਦੇ ਬਣਾਉਣੇ ਪੈਣਗੇ, ਉਹ ਵੱਡੇ ਟਰੈਕਟਰ ਦੇ ਮਗਰ ਬਣਨੇ ਨੇ। ਇੱਕ ਤਰਫਾਲੀਆਂ ਬਣਨੀਆਂ ਨੇ ਜਿਹੜੀਆਂ ਇਹਨੂੰ ਵਿੱਚੋਂ ਵਾਹ ਕੇ, ਮਤਲਬ ਇਹ ਤਕਨੀਕ ਅਗਰ ਕਿਸੇ ਨੇ ਗੰਨਾ ਲਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਲੇ। ਨੰਬਰ ਜਿਹੜਾ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗਾ। ਸਤਿ ਸ਼੍ਰੀ ਅਕਾਲ ਦੋਸਤੋ।